ਇੱਕ ਨਵਾਂ ਮੋੜ ਇਸ ਸਾਰੇ ਮਾਮਲੇ 'ਚ ਹੈ। ਮੈਂ ਇਸ ਵਕਤ ਸ਼ਾਮਪੁਰ ਪਿੰਡ 'ਚ ਹਾਂ, ਉਸੇ ਘਰ 'ਚ ਹਾਂ ਜਿੱਥੇ ਇਹ ਕਿਹਾ ਗਿਆ, ਇਹ ਆਰੋਪ ਲੱਗੇ ਨੇ ਕਿ ਇੱਕ ਮਾਂ ਨੇ ਆਪਣੀ ਧੀ ਨੂੰ, ਤੇਰਾਂ ਸਾਲ ਦੀ ਧੀ ਪ੍ਰੀਤ ਕੌਰ ਨੂੰ ਮਾਰਤਾ। ਉਸ ਮਾਂ ਦੀ ਅਸੀਂ ਗੱਲ ਕਰ ਲਈ, ਅੰਗਰੇਜ਼ ਕੌਰ, ਉਹਨਾਂ ਦੇ ਪਤੀ ਇਸ ਵਕਤ ਮੇਰੇ ਨਾਲ ਨੇ। ਅੱਜ ਗੱਲ ਕਰ ਲਈ, ਗੁਰਦੀਪ ਸਿੰਘ ਐਕਸਕਲੂਸਿਵ ਤੌਰ ਤੇ ਜੁੜੇ ਨੇ, ਕਿਉਂਕਿ ਇਹ ਜੋ ਦੱਸ ਰਹੇ ਨੇ ਇਹ ਬਿਲਕੁਲ ਵੱਖਰੀ ਕਹਾਣੀ ਹੈ। ਪੂਰਾ ਪਿੰਡ ਇਸ ਵਕਤ, ਤੁਸੀਂ ਤਸਵੀਰਾਂ ਦੇਖੋ, ਪੂਰਾ ਪਿੰਡ ਮੌਜੂਦ ਹੈ ਇੱਥੇ। ਪੂਰਾ ਪਿੰਡ ਕਹਿੰਦਾ ਕਿ ਅਸੀਂ ਵੀ ਗਵਾਹੀ ਦੇਣੀ ਹੈ, ਅਸੀਂ ਆਪਣੀ ਗੱਲ ਰੱਖਾਂਗੇ। ਸਭ ਤੋਂ ਪਹਿਲਾਂ ਗੁਰ- ਆਪਣਾ ਗੱਲ ਕਰ ਲਈ ਗੁਰਦੀਪ ਸਿੰਘ ਜੀ, ਕਿਉਂਕਿ ਪਹਿਲਾਂ ਤਾਂ ਬੇਟੀ ਚਲੀ ਗਈ, ਉਸ ਤੋਂ ਬਾਅਦ ਪਤਨੀ ਤੇ ਬਹੁਤ ਸਾਰੇ ਇਲਜ਼ਾਮ ਜਿਹੜੇ ਉਹ ਲੱਗ ਰਹੇ ਨੇ, ਹੈਨਾ? ਤੁਸੀਂ ਕਿੱਥੇ ਸੀਗੇ? ਵਾਕਿਆ ਕੀ ਹੈ, ਸਾਰਾ ਮਾਮਲਾ ਕੀ ਹੈ?
ਸਰ, ਵਾਕਿਆ ਜੀ ਇੱਕ ਤੇ ਇੱਕ ਤਰੀਕ ਨੂੰ ਚੌਂਕੀ ਇੰਚਾਰਜ ਸਾਹਿਬ ਘਰੇ ਆਏ ਸੀਗੇ। ਉਹਨਾਂ ਨੇ ਆ ਕੇ ਮੈਨੂੰ ਕਿਹਾ ਵੀ ਤੁਹਾਡੇ ਕੋਲ ਕੰਪਲੇਂਟ ਆਈ ਹੈ, ਗੁੰਮਨਾਮ ਚਿੱਠੀ ਆਈ ਹੈ ਕਿ ਤੁਸੀਂ ਕੁੜੀ ਮਾਰੀ ਹੈ। ਮੇਰੀ ਤੇ ਮੇਰੀ ਘਰ ਵਾਲੀ ਨੇ, ਮੇਰੀ ਭਾਬੀ ਨੂੰ ਉਹਨੇ ਇਹ ਕਿਹਾ ਕਿ ਕੁੜੀ ਅਸੀਂ ਮਾਰੀ ਨਹੀਂ ਜੀ, ਅਸੀਂ ਤਾਂ ਪਹਿਲਾਂ ਬਹੁਤ ਤੰਗ ਹੈ, ਸਾਡੇ ਤੇ ਐਲੀਗੇਸ਼ਨ ਨਾ ਲਗਾਓ। ਉਹ ਕਹਿੰਦਾ ਕੱਲ ਚੌਂਕੀ ਆ ਜਿਓ। ਤੇ ਅਗਲੇ ਦਿਨ ਮੈਂ ਚੌਂਕੀ ਗਿਆ ਸੀ ਤੇ ਚੌਂਕੀ ਦੇ ਵਿੱਚ ਸਾਹਿਬ ਨਾਲ ਗੱਲ ਕੀਤੀ, ਚੌਂਕੀ ਇੰਚਾਰਜ ਸਾਹਿਬ ਨਾਲ। ਉਹ ਕਹਿੰਦਾ ਆਪਣੇ ਘਰ ਦੇ ਜਿਹੜੀ ਘਰ ਵਾਲੀ ਹੈ, ਭਰਾ ਤੇ ਭਾਬੀ ਨੂੰ ਬੁਲਾ ਲਿਆ ਇੱਥੇ, ਵੀ ਇੱਥੇ ਵੀ ਬਿਆਨ ਲਿਖ ਲਾਂਗੇ ਆਪਾਂ। ਮੈਂ ਇੱਥੋਂ ਆਪਣੇ ਦੋ ਦੋ ਤਰੀਕ ਨੂੰ, ਇੱਕ ਨੂੰ ਇੱਥੇ ਆਏ ਸੀਗੇ ਚੌਂਕੀ ਇੰਚਾਰਜ, ਦੋ ਤਰੀਕ ਨੂੰ ਮੈਂ ਉੱਥੇ ਗਿਆ ਚੌਂਕੀ ਦੇ ਵਿੱਚ ਤੇ ਜਾ ਕੇ ਉੱਥੇ ਚੌਂਕੀਦਾਰ ਸਾਹਿਬ ਨੇ ਮੇਰੇ ਘਰ ਵਾਲੀ ਦੇ ਬਿਆਨ ਲਿਖੇ, ਮੇਰੀ ਭਰਜਾਈ ਦੇ ਬਿਆਨ ਲਿਖੇ, ਨਾਲੇ ਉਹਨਾਂ ਬੰਦਾ ਮਗਾ ਬੋਲਿਆ ਜੀ। ਉਹ ਤੋਂ ਮੇਰਾ ਭਰਾ ਮੇਰੇ ਨਾਲ ਸੀਗਾ ਜੀ, ਉਹਨੂੰ ਉੱਥੇ ਕੁੱਟਿਆ ਕਰੰਟ ਲਾ ਲਾ ਕੇ ਸਾਡੇ ਸਾਹਮਣੇ। ਅਸੀਂ ਬਾਹਰ ਬੈਠੇ ਸੀਗੇ, ਚੀਕਾਂ ਬਾਹਰ ਵੱਜਦੀ ਪਈਆਂ, ਅਸੀਂ ਹੋਰ ਘਬਰਾ ਗਏ ਜੀ। ਤੇ ਸ਼ਾਮ ਦਾ ਟਾਈਮ ਹੋਇਆ, ਸ਼ਾਮ ਨੂੰ ਸਰ ਜਦੋਂ ਹਨੇਰਾ ਹੋਣ ਵਾਲਾ ਸੀਗਾ, ਉਹ ਤੋਂ ਬਾਅਦ ਲੇਡੀਜ਼ ਨੂੰ ਮੈਂ ਆਪਣਾ ਸਾਈਨ ਮਾਰ ਕੇ ਲੈ ਕੇ ਆਇਆ ਵਾਪਸ ਕਿ ਲੇਡੀ ਥਾਣੇ 'ਚ ਅਸੀਂ ਇੱਜ਼ਤ ਦਾ ਸਵਾਲ ਹੈ ਜੀ, ਇਹ ਲੈ ਕੇ ਆਏ ਆ ਆਪਣੇ ਘਰ ਦੇ ਵਿੱਚ। ਤੇ ਸ਼ਾਮ ਨੂੰ ਚੌਂਕੀਦਾਰ ਸਾਹਿਬ ਨੇ ਮੇਰੇ ਭਰਾ ਨੂੰ ਬਾਹਰ ਨਹੀਂ ਕੱਢਿਆ, ਉੱਥੇ ਰੱਖ ਲਿਆ। ਕਹਿੰਦੇ ਇਹਦੇ ਚੋਟ ਵੱਜ ਗਈ, ਕੱਲ ਛੱਡ ਦਾਂਗੇ ਇਹਨੂੰ ਅਸੀਂ, ਵੀ ਕੱਲ ਸਵੇਰੇ ਤੁਸੀਂ ਜਾ ਕੇ ਮੈਡੀਕਲ ਨਾਲ ਬਾਹਰ ਕਰਾ ਲਿਓ। ਤੇ ਸਰ ਉਹ ਤੋਂ ਬਾਅਦ ਤਿੰਨ ਤਰੀਕ ਆਉਂਦੀ ਹੈ। ਤਿੰਨ ਤਰੀਕ ਨੂੰ ਅਸੀਂ ਇਹ ਕਹਿੰਦੇ ਵੀ ਦੋ ਤਰੀਕ ਨੂੰ ਡਰਾਇਆ ਸੀਗਾ, ਕਹਿੰਦਾ ਤੁਹਾਡੇ ਪਰਚਾ ਹੋਊਗਾ, ਪੂਰਾ ਪਰਿਵਾਰ ਅੰਦਰ ਜਾਊਗਾ, ਤੇਰੀ ਨੌਕਰੀ ਖਰਾਬ ਹੋ ਜੂਗੀ। ਮੈਂ ਡਰ ਗਿਆ ਜੀ। ਡਰਦੇ ਹਾਂ ਜੀ, ਸਾਡੀ ਤੀਵੀਆਂ ਵੀ ਡਰ ਗਈਆਂ, ਅਸੀਂ ਵੀ ਡਰ ਗਏ। ਇਸ ਤੋਂ ਕੋਈ ਕੀਤਾ ਨਹੀਂ ਜੀ, ਜੇ ਕੀਤਾ ਹੈ ਤਾਂ ਦੱਸੋ। ਚੌਂਕੀ ਜਾਬ ਜਦੋਂ ਸਾਡੇ ਪਿੰਡ ਘਰ ਘਰੇ ਆਏ ਸੀਗੇ, ਮੈਂ ਉਹਨਾਂ ਨਾਲ ਇਹੀ ਗੱਲ ਕੀਤੀ ਵੀ ਸਰ ਕਿਸੇ ਨੇ ਗੁੰਮਨਾਮ ਚਿੱਠੀ ਲਿਖੀ ਹੈ, ਉਹਦਾ ਪਤਾ ਦਿਓ ਸਾਨੂੰ ਕਿਹਨੇ ਪਾਈ ਹੈ ਚਿੱਠੀ ਆ ਸਾਹਮਣੇ।
ਗੁਮਨਾਮ ਚਿੱਠੀ ਸੀਗੀ, ਕੋਈ ਸਿੱਧਾ ਨਹੀਂ ਆਇਆ?
ਗੁੰਮਨਾਮ ਸਿੱਧਾ ਨਹੀਂ ਆਇਆ ਕੋਈ ਚਿੱਠੀ, ਉਹ ਚਿੱਠੀ ਹੈ ਜੀ। ਮੈਂ ਕਿਹਾ ਮੈਨੂੰ ਦਿਖਾ ਦਿਓ ਚਿੱਠੀ, ਹੱਥ ਨਾਲ ਲਿਖੀ ਹੈ ਜਾਂ ਇਹ ਟਾਈਪ ਕੀਤੀ ਹੈ? ਕਹਿੰਦਾ ਟਾਈਪ ਕੀਤੀ ਹੋਈ ਹੈ। ਮੈਨੂੰ ਚਿੱਠੀ ਵੀ ਨਹੀਂ ਦਿਖਾਈ ਉਹਨੇ। ਤੇ ਇਦਾਂ ਮੇਰਾ ਮੇਰਾ ਭਰਾ ਦੋ ਤਰੀਕ ਤੋਂ ਉਹਨਾਂ ਦੇ ਅੰਦਰ ਹੀ ਹੈ ਚੌਂਕੀ ਦੇ ਵਿੱਚ।
ਕਹਿ ਰਹੀ ਹੈ ਕਿ ਹਲੇ ਤੱਕ ਅਸੀਂ ਗ੍ਰਿਫਤਾਰ ਨਹੀਂ ਕੀਤਾ, ਕਹਿ ਰਹੇ ਤੁਹਾਡੀ ਵਾਈਫ ਫਰਾਰ ਨੇ, ਭੱਜੇ ਹੋਏ ਨੇ, ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਨੇ।
ਹਾਂ ਸਰ, ਤਿੰਨ ਤਰੀਕ ਨੂੰ, ਤਿੰਨ ਤਰੀਕ ਦੇ ਆਉਂਦੇ ਆ ਜੀ। ਤਿੰਨ ਤਰੀਕ ਨੂੰ ਸਵੇਰੇ ਸਾਨੂੰ ਪਤਾ ਚੱਲਦਾ ਕਿ ਪਰਚਾ ਕਰੂਗਾ। ਡਰ ਕੇ ਅਸੀਂ ਆਪਣੀ ਜਨਾਨੀਆਂ ਤੇ ਅਸੀਂ ਭੱਜ ਗਏ ਜੀ। ਅਸੀਂ ਦੋ ਮਿੰਟ ਬਾਅਦ ਸਾਡੇ ਘਰੇ ਪੁਲਿਸ ਆ ਗਈ ਜੀ ਇੱਧਰ ਉੱਧਰ। ਤੇ ਮੇਰਾ ਭਰਾ ਇਹਨਾਂ ਨੇ ਸ਼ੋਅ ਨਹੀਂ ਕੀਤਾ ਹਾਲੇ ਤੱਕ, ਉਹ ਮਰ ਗਿਆ ਜਿੰਦਾ ਹਰ- ਅੱਜ ਕੀਤਾ, ਸੁਣਿਆ ਕਿ ਉਹਨੇ ਅੱਜ ਉਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਹੈ। ਮਗਰ ਦੋ, ਤਿੰਨ, ਚਾਰ ਤਰੀਕ ਕਿੱਥੇ ਸੀ ਮੇਰਾ ਭਰਾ?
ਤੁਹਾਡੇ ਵਾਈਫ ਕਿੱਥੇ ਨੇ ਹੁਣ?
ਵਾਈਫ ਹੁਣ ਮੈਨੂੰ ਤਾਂ ਪਤਾ ਨਹੀਂ ਜੀ, ਉਹ ਪੁਲਿਸ ਦਾ ਨਾਮ ਸੁਣ ਕੇ ਭੱਜ ਗਏ ਜੀ, ਇੱਧਰ ਉੱਧਰ ਹੋ ਗਏ ਜੀ। ਪੁਲਿਸ ਪਿੱਛੇ ਪਿੱਛੇ ਚੱਕਰ ਮਾਰਦੀ ਵੀ।
ਪਰ ਸੱਚਾਈ ਕੀ ਲੱਗਦੀ ਹੈ? ਕਿਉਂਕਿ ਇਹ ਤਾਂ ਕਹਿ ਰਹੇ ਨੇ ਨਵ- ਅ, ਗਲਤ ਸੰਬੰਧ ਸੀਗੇ, ਬਹੁਤ ਕੁਝ ਬੋਲ ਰਹੇ ਨੇ।
ਨਹੀਂ ਸਰ, ਮੇਰਾ
ਪਿੰਡ ਬੈਠਿਆ ਕਦੇ ਕਿਸੇ ਨੂੰ ਪੁੱਛ- ਤੁਸੀਂ ਸਰ ਪੁੱਛ ਸਕਦੇ ਹੋ, ਅਗਰ ਜਨਾਨੀ ਲੇਡੀਜ਼ ਗਲਤ ਹੋਏਗੀ ਤਾਂ ਕਿਸੇ ਨੂੰ ਪਤਾ ਹੋਏਗਾ, ਬਿਲਕੁਲ ਵੀ ਗਲਤ ਨਹੀਂ ਹੈ। ਚੌਂਕੀ ਇੰਚਾਰਜ ਸਾਹਿਬ ਕਹਿੰਦੇ ਵੀ ਅਸੀਂ ਕਿਸੇ ਦੀ ਅਰੈਸਟ ਨਹੀਂ ਪਾਈ ਇਸ ਮੁਕੱਦਮੇ 'ਚ। ਉਹ ਆਣ ਸਾਡੇ ਨਾਲ ਬੈਠਣ, ਗੁਰਦੁਆਰੇ ਚੱਲਦੇ ਹਾਂ ਅਸੀਂ। ਠੀਕ ਹੈ ਜੀ, ਬਲਜਿੰਦਰ ਸਿੰਘ ਜੀ ਸਾਨੂੰ ਗੁਰਦੁਆਰੇ ਜਾ ਕੇ ਨੇਮ ਚੱਕਣ ਇਸ ਗੱਲ ਦਾ ਕਿ ਮੈਂ ਜਗਤਾਰ ਦੀ ਅਰੈਸਟ ਨਹੀਂ ਪਾਈ ਹੋਏਗੀ। ਉਹਨਾਂ ਨੇ ਕਿਉਂ ਸਾਨੂੰ ਉਹਨੂੰ ਰਾਉਂਡ ਅਪ ਕੀਤਾ ਹੋਇਆ ਬਿਲਕੁਲ ਇਹ।
ਅੱਛਾ, ਹੋਇਆ ਕੀ ਸੀ? ਤੁਸੀਂ ਅ, ਤੁਸੀਂ ਵੀ ਨਾਲ ਚੱਲੋ, ਤੁਸੀਂ ਕਿਉਂਕਿ ਰਿਸ਼ਤੇਦਾਰ ਵੀ ਹੋ ਨਾ, ਤੁਸੀਂ ਨਾਲ ਚਲੋ। ਹੋਇਆ ਕੀ ਸੀਗਾ ਕਿ ਕਿ- ਕਿਹੜੀ ਤਰੀਕ ਦੀ ਗੱਲ ਹੈ ਜਦ ਬੱਚੀ ਦੀ ਡੈਥ ਹੋਈ ਹੈ?
ਬਾਰਾਂ ਤਰੀਕ ਦੀ ਗੱਲ ਹੈ ਸਰ,
ਬਾਰਾਂ ਤਰੀਕ ਦੀ ਗੱਲ ਹੈ, ਬਾਰਾਂ ਜੁਲਾਈ ਦੀ।
ਬਾਰਾਂ ਜੁਲਾਈ ਦੀ ਸਰ।
ਜੁਲਾਈ ਦੀ ਗੱਲ ਹੈ ਕਿ ਅੱਜ ਅਗਸਤ ਆ ਗਿਆ ਹੁਣ।
ਹਾਂ ਸਰ,
ਹੁਣ ਪੁਲਿਸ ਜਿਹੜੀ ਹੈ ਐਕਸ਼ਨ ਲੈ ਰਹੀ ਹੈ।
ਹਾਂ ਸਰ।
ਅੱਛਾ, ਇੱਕ ਵਾਰ ਦਿਖਾਓ ਕਿੱਥੇ, ਕਿਉਂਕਿ ਹੋਇਆ ਕੀ ਸੀ ਕੁੜੀ ਨੂੰ, ਹੋਇਆ ਕੀ ਸੀ?
ਪੂਰਾ ਹਾਂ ਕਿੱਥੇ?
ਕਿਉਂਕਿ ਉਹ ਕਹਿ ਰਹੇ ਨੇ ਕਿ ਸਲਫਾਜ਼ ਖਿਲਾਇਆ ਗਿਆ, ਫਿਰ ਗਲਾ ਘੋਟਿਆ ਗਿਆ।
ਨਹੀਂ ਨਹੀਂ ਨਹੀਂ, ਕੋਈ ਸਲਾਫ ਨਹੀਂ ਖਿਲਾਇਆ ਗਿਆ ਸਾਹਿਬ। ਤੁਸੀਂ ਹੁਣ ਇੱਥੇ ਆਏ, ਤੁਹਾਨੂੰ ਔਨ ਗਰਾਊਂਡ ਦਿਖਾਉਂਦਾ ਮੈਂ ਕਿੱਥੇ ਕੁੜੀ ਸੋ ਰਹੀ ਸੀ। ਆਏ ਸਾਹਿਬ। ਨਹੀਂ ਨਹੀਂ, ਇੱਕ ਮਿੰਟ ਰਿੰਕੂ
ਇਸ ਵਕਤ ਤਸਵੀਰਾਂ ਦੇਖੋ ਜਿੱਥੇ ਜਿੱਥੇ ਇੱਕ ਮਿੰਟ, ਇੱਕ ਮਿੰਟ, ਹਾਂਜੀ ਹਾਂਜੀ,
ਗਈ ਹੈ ਕੁੜੀ ਸੋ ਰਹੀ ਸੀ। ਅੱਜ ਇੱਕ ਮਿੰਟ,
ਚੌਂਕੀ ਇੰਚਾਰਜ ਸਰ ਨੇਮ ਚੱਕ ਕੇ ਕਹਦੇ ਕਿ ਮੈਂ ਜਗਤਾਰ ਦੀ ਅਰੈਸਟ ਜਾਂ ਰਾਉਂਡ ਅਪ ਨਹੀਂ ਕੀਤਾ ਹੋਇਆ। ਅਸੀਂ ਗੁਰਦੁਆਰੇ ਵੜਦੇ ਹਾਂ ਜਾਂ ਉਹ ਖੁਦ ਦੇਖੋ ਆਪ ਗੁਰਸਿੱਖ ਹੈ।
ਚਲੋ ਹੋਇਆ ਹੋਇਆ ਕੀ ਸੀ, ਹੋਇਆ ਕੀ ਸੀ ਇਹ ਦੱਸੋ।
ਇੱਥੋਂ ਸਭ ਕੁੜੀ ਅੰਦਰ ਗਈ, ਇੱਥੇ ਬਾਥਰੂਮ ਕਰ ਰਿਹਾ ਸਭ, ਉਹਨੇ
ਇੱਥੋਂ ਸਰ ਕੁੜੀਆਂ ਬਾਥਰੂਮ
ਹਾਂ,
ਅੰਦਰ ਕਰਕੇ ਕੱਪੜੇ ਖੋਲੇ ਸਭ, ਪਿੱਛੋਂ ਕੋਈ ਨਾ ਕੋਈ ਚੀਜ਼ ਆਈ ਹੈ ਤੇ ਇੱਥੇ ਕੱਟ ਗਈ ਸਭ। ਉਹਨੇ ਮੰਮੀ ਨੂੰ ਜਾ ਕੇ ਦੱਸਿਆ ਕਿ ਮੰਮੀ ਮੇਰਾ ਇੱਥੇ ਕੁਝ ਲੜ ਗਿਆ। ਉਹ ਕਹਿੰਦਾ ਭਰਿੰਡ ਭਰੁੰਡ ਲੜੀ ਹੋਣੀ। ਘੰਟਾ ਕੁ ਅੱਧਾ ਘੰਟਾ ਦੇਖਿਆ, ਉਹਦੇ ਬਾਅਦ ਉਹ ਨੀਲੀ ਹੋ ਗਈ ਜੀ, ਉਹਦੇ ਅੱਖਾਂ ਅੰਦਰ ਹਨੇਰਾ ਲੱਗਿਆ ਆਣ। ਫਿਰ ਉਹਨੇ ਆਪਣੇ ਜੇਠ ਨੂੰ ਬੁਲਾਇਆ ਜੀ ਕਿ ਇਦਾਂ ਦਾ ਕਰਕੇ ਹੋ ਕੇ ਲੈ ਕੇ ਗਏ, ਉਹਦਾ ਦਮ ਟੁੱਟ ਗਿਆ ਆਪਣਾ ਬਸ। ਫਿਰ ਉਹ ਆਪਣਾ ਉਸ ਰਾਤ ਨੂੰ ਸਾਨੂੰ ਟੈਲੀਫੋਨ ਕੀਤਾ ਸੀ।
ਕਹਿੰਦੇ ਕਹਿੰਦੇ ਕੋਈ ਕੋਈ ਧਾਗਾ ਵੀ ਬੰਨਿਆ ਸੀਗਾ,
ਧਾਗਾ ਹੀ ਬੰਨਿਆ ਸਾ ਇੱਥੋਂ। ਹਾਂ ਸਭ ਇਹਨੇ ਪਿੰਡ ਦੇ ਵਿੱਚ ਇੱਥੇ ਬਣਦਾ।
ਇੱਥੋਂ ਇੱਥੋਂ ਫੜਿਆ ਸੀ।
ਸੱਪ ਫੜਿਆ ਸੀਗਾ ਉਸ ਤੋਂ ਬਾਅਦ, ਸੱਪ ਮਿਲਿਆ ਸੀਗਾ।
ਹਾਂ ਸਰ, ਹਾਂਜੀ ਸਰ, ਇਹ ਫੋਟੋ ਹੈ।
ਹਾਂ, ਆਹ ਸੱਪ ਦੀ ਫੋਟੋ ਵੀ ਕਹਿ ਰਹੇ ਨੇ, ਸੱਪ ਦੀ ਫੋਟੋ ਵੀ ਹੈਗੀ ਹੈ।
ਸਰ ਇੱਧਰ ਸੱਪ, ਇਹ ਇੱਧਰ ਇੱਧਰ ਸੱਪ ਫੜਿਆ ਹੋਇਆ। ਇਹ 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 ਇਹਦੀ ਸੱਪ ਦੀ ਮਤਲਬ ਕਲਿੱਪ ਹੈ ਸਾਡੇ ਕੋਲ। ਇਸ ਜਗ੍ਹਾ ਤੇ ਅਸੀਂ ਸੱਪ ਮਤਲਬ ਉਹਨੇ ਫੜਿਆ ਹੋਇਆ। ਗਰਾਊਂਡ ਦੇਖ ਲਓ ਸਰ, ਉਹੀ ਟਾਈਲਾਂ ਦੇਖ ਲਓ, ਸਭ ਕੁਝ ਦੇਖ ਲਓ, ਸਭ ਕੁਝ ਇਹੀ ਹੈ, ਮੈਚ ਕਰਕੇ ਦੇਖ ਲਓ ਤੁਸੀਂ ਬਿਲਕੁਲ ਐਨ ਠੀਕ ਹੈ। ਨਹੀਂ ਉਹ ਮਤਲਬ ਕਿਵੇਂ ਕਹਿ ਸਕਦੇ ਨੇ ਕਿ ਹਾਂ ਬੱਚੀ ਨੂੰ ਜ਼ਹਿਰ ਦਿਆ, ਕੁਝ ਕਰਿਆ? ਜੋ ਇੱਕ ਨੈਚੁਰਲ ਮੌਤ ਨਾਲ ਸੱਪ ਲੜਨੇ ਕਰਕੇ ਹੋਈ ਹੈ ਤਾਂ ਉਹਨੂੰ ਕਹਿੰਦੇ ਆ ਵੀ ਉਹਨੂੰ ਮਤਲਬ ਜ਼ਹਿਰ ਦਿੱਤਾ ਹੋਇਆ। ਬਿਲਕੁਲ ਸਭ ਝੂਠੇ ਐਲੀਗੇਸ਼ਨ ਨੇ ਸਰ।
बड़ी बात जी, जो ये करेक्टर वगैरह ये आप गांव से सारे से पता करो, लेडीज से पूछो जी, बिना बात हरासमेंट हो रही है। कल को मेरी सिस्टर है जी वो, एक मिनट, मेरी हाँ जी मेरे मेरी सिस्टर है जी वो, कल को अगर उसको कोई दिक्कत होगी उसका प्रशासन जिम्मेवार होगा जी।
ਤੇ ਭੈਣ ਨੇ,
वो कहाँ है हमारे को पता नहीं, हमारा जो रिश्तेदार वो अंदर करके बिना बात से एलिगेशन लगा के जी, हाँ, मेरे जीजा जी ने, ठीक है जी।
ਤੁਹਾਡੇ ਜੀਜਾ ਨੇ ਇਹ।
तो ये बात इसको मतलब ये तेरह तारीख को आए क्योंकि इनको आना था, जो सांप लड़ने के कारण ज्यादा नीली होने के कारण संस्कार तो करना ही था जी। सारे गांव वाले ने कहा भी संस्कार कर दो, चलो पिताजी लेट आ जाएंगे कोई बात नहीं, ठीक है जी। उसको बैठा के थोड़ी रख दे जी यहाँ पे। तो हमारी सिस्टर पे जो एलिगेशन लगाएगा इसका कौन जिम्मेवार होगा जी? करेक्टरलेस। कोई गांव में कह दे, मेरे गांव में पता कर लो जी, एक भी कह दो हमारी सिस्टर कोई डंगर नहीं, बच्चा नहीं, कोई कुछ नहीं, घरेलू काम करना, बच्चों को तैयार करना, सवेरे वो करना, सारा कुछ बस घरेलू ही काम करती थी जी।
ਫਿਰ ਇਹ ਤਾਂ ਤੁਸੀਂ ਗ- ਗੱਲ ਨਹੀਂ ਕਰ ਰਹੇ ਕਿ ਜਿਹੜੇ ਇਸ ਤਰੀਕੇ ਨਾਲ ਕਿਸੇ ਨੇ ਨੋਟ ਬਣਾ ਕੇ ਦਿੱਤਾ ਇੱਥੇ, ਨਾਂ ਵੀ ਨਹੀਂ, ਗੁਮਨਾਮ ਚਿੱਠੀ।
ਨਾਮ ਚਿੱਠੀ ਹੈ, ਸਾਹਮਣੇ ਕਰੇ ਬੰਦੇ ਨੂੰ ਕਿਹਨੇ ਪਾਈ ਹੈ ਜੀ, ਕਿੱਥੋਂ ਪੋਸਟ ਹੋਈ ਹੈ, ਉੱਥੋਂ ਸੀਸੀਟੀਵੀ ਕਢਾਈ ਜਾਵੇ। ਤੇ ਦੂਜਾ ਦੋ ਤਰੀਕ ਦੀ ਅਰੈਸਟ ਪਾ ਰੱਖੀ ਹੈ ਚੌਂਕੀਦਾਰ ਸਾਹਿਬ ਨੇ, ਬਿਠਾਇਆ ਬਿਠਾ।
ਕਾਰਨ ਕੀ ਹੈ? ਕੋਈ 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 ਜ਼ਮੀਨੀ ਮਾਮਲਾ ਹੈਗਾ, ਪਾਣੀ ਅ, ਪ- ਪੈਸੇ ਦਾ ਮਾਮਲਾ ਹੈਗਾ, ਕੀ ਲੱਗਦਾ ਹੈ ਜੋ ਇਸ ਤਰੀਕੇ ਨਾਲ ਚਿੱਠੀ ਦਿੱਤੀ ਗਈ?
ਸਰ, ਮੈਨੂੰ ਤਾਂ ਪਤਾ ਨਹੀਂ ਜੀ।
ਹਾਂ।
ਇਹ ਗੱਲ ਮੈਂ ਤਾਂ ਦੁਸ਼ਮਣੀ ਨਹੀਂ ਹੈ ਕਿਸੇ ਨਾਲ।
ਪਰ ਸਭ ਤੋਂ ਵੱਡੀ ਗੱਲ ਹੈ ਨਾ, ਬੇਟੀ ਚਲੀ ਗਈ।
ਬੇਟੀ ਚਲੀ ਗਈ ਉੱਪਰ।
ਬੇਟੀ ਚਲੀ ਗਈ, ਉਸ ਤੋਂ ਬਾਅਦ ਇਸ ਤਰੀਕੇ ਦੇ ਐਲੀਗੇਸ਼ਨ ਲੱਗ ਰਹੇ ਨੇ।
ਸਰ, ਇਹ ਵਿਸ਼ਵਾਸ ਗਲਤ ਹੈ ਜੀ, ਮੈਨੂੰ ਗਲਤ ਕਰਿਆ ਸਰ। ਮੈਂ ਘਰੋਂ ਬਾਹਰ ਨਿਕਲ ਰਿਹਾ, ਮੈਨੂੰ ਇ- ਇੱਥੇ ਪਤਾ ਲੱਗਿਆ, ਇੱਥੇ ਫੜ ਕੇ ਲੈ ਜਾਣਗੇ, ਕਹਿੰਦੇ ਤੇ ਨੌਕਰੀ ਖਰਾਬ ਕਰ ਦੇਂਗੇ ਅਸੀਂ। ਹੁਣ ਦੱਸੋ ਮੈਂ ਕੀ ਕਰਾਂ ਸਰ?
ਸਰ, ਪਰਿਵਾਰ ਤੋਂ ਸਭ ਤੋਂ ਲਾਡਲੀ ਗੁੜੀਆ ਸੀ। ਇਹਦੇ ਵਿਆਹ ਤੋਂ ਘੱਟੋ ਘੱਟ
ਤੁਸੀਂ ਵਾਈਫ ਦੇ ਟੱਚ 'ਚ ਹੋ? ਤੁਹਾਡੀ ਤਾਂ ਭੈਣ ਨੇ, ਉਹ ਟੱਚ 'ਚ ਹੋ ਉਹਨਾਂ ਦੇ?
नहीं जी, पता नहीं है कहाँ। हम झूठ नहीं बोलते जी, अगर हमारे को पता होता हम उसको पेश भी करते जी, कोई बड़े लीगल तरीके से हम अपना।
ਕਹਾਂ ਗਏ ਨੇ ਫਿਰ ਮਤਲਬ?
पता नहीं लग रहा।
ਥੋੜਾ ਜਿਹਾ ਸ਼ੱਕ ਵੀ ਨਹੀਂ ਹੈਗਾ?
नहीं, कुछ नहीं पता लग रहा है। कल को अगर उनको कोई दिक्कत होगी।
सर, पुलिस ने भी रेड मारी है बाद में, अब पता नहीं सर।
मेरे गाँव गए जी मलिकपुर में पुलिस।
अब पता नहीं सर, पुलिस ने भी रेड मारी है।
ਡਰ ਕੇ ਭੱਜ ਗਏ, ਕਾਰਨ ਕੀ?
एक मिनट, मेरी बात सुनोगे सर?
ਸਰ ਜਦੋਂ
सर, हमें तो ये डाउट है कि मेरी बहन को भी पुलिस ने उठाया हुआ है।
हाँ, कुछ नहीं पता जी।
जैसे जैसे हमारे बंदे को पुलिस ने उठा रखा है, दो तरीका उठा रखा है, आज तक उन्होंने हमें ये नहीं पता लगने दिया। मैं हमने उसको उठा रखा है, आज वो कोर्ट में पेश किया है तीन दिन के बाद, चार दिन के बाद। और आ, अब हमें हम, हमारी बहन का भी हमें अब आज तक ये नहीं पता भी वो कहाँ है।
नहीं है सर।
आप सर, जो बंदा इन्होंने उठा रखा है ना, आप प्लीज उससे मिलिए, वो खुद बताएगा। इस उन्होंने पुलिस ने बहुत ज्यादा उसके साथ कुटमार की हुई है, बहुत ज्यादा, ठीक है। आप आप उसका मेडिकल करवा सकते हो इस बात का कि जब उसके पास दोष ही नहीं सिद्ध हो रहे, उसको मारपीट क्यों कर रहे हो आप उस वजह से, ठीक है जी।
सर, चौकी सर, सनेटा चौकी के पीछे कैमरा लगा हुआ, उस कैमरे के अंदर से हमने एंट्री की है दो बजे के आसपास एंट्री करते दिखाए और सर, मेरे ਭਰਾ का फोन की लोकेशन निकाली जाए, उसकी चौकी की, मेरे फोन की, इस बाई के फोन की, ਇਹ ਮੇਰਾ ਰਿਸ਼ਤੇਦਾਰ ਹੈ, ਉਹਦੇ ਫੋਨ ਦੀ ਲੋਕੇਸ਼ਨ ਕੱਢੀ ਜਾਵੇ।
बार-बार पैसे कैमरे की फुटेज निकाल
ਸ਼ਾਮ ਤੱਕ ਅਸੀਂ ਉੱਥੇ ਬੈਠੇ ਹਾਂ ਅੱਠ ਵਜੇ ਤੱਕ ਤਾਂ ਉੱਥੇ ਚੌਂਕੀ ਦੇ ਵਿੱਚ।
इनको ये बोला गया बस ये कोई नॉर्मल है भाई, कोई दिक्कत नहीं। बाद में इसको हाईलाइट ऐसे बना दिया, इतना मतलब वो कर दिया जी कि सारा परिवार, पूरा गांव इससे मतलब वो है जी।
ये गलत है सर ये तो। अगर हाँ, चौकी इंचार्ज साहब बोल देते हैं कि दो तारीख को हम, उसके पास नहीं था आदमी मेरा भाई, तो ठीक है जो कहेंगे।
ਯਾਨੀ ਤੁਹਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਚੀਜ਼ ਦਾ ਕਿ ਜੋ ਗਲਤ ਕਿਸੇ ਨੇ ਜਾਣ ਬੁੱਝ ਕੇ ਪਾਇਆ, ਉਹ ਤੇ ਇਨਸਾਫ।
ਬੰਦਾ ਸਾਹਮਣੇ ਆਵੇ ਜੀ, ਬੰਦਾ ਸਾਹਮਣੇ ਆਵੇ। ਹੁਣ ਸਾਡੀ ਤਾਂ ਬੇਇੱਜ਼ਤੀ ਹੈ ਜੀ ਇਹਦੇ।
ਪਰ ਤੁਹਾਨੂੰ ਕੋਈ ਸ਼ੱਕ ਨਹੀਂ ਹੈ ਉਹ ਜਿਹਾ, ਕਿਉਂਕਿ ਵਾਈਫ ਵੀ ਗਾਇਬ ਹੈ, ਪਤਾ ਨਹੀਂ ਕਿੱਥੇ ਹੈ?
ਸਰ, ਮੇਰਾ ਭਰਾ ਮੇਰੇ ਬਾਪ ਵਾਂਗੂ ਹੈ।
ਹਾਂ।
ਤੇ ਮੈਂ ਤਾਂ ਬਾਹਰ ਹੀ ਸੀਗਾ ਜਦੋਂ ਉੱਥੇ ਆਇਆ, ਇਹਨੇ ਤਾਂ ਰੇਡ ਵੱਜ ਗਈ ਉਰੇ।
ਸਰ, ਸਭ ਤੋਂ ਵੱਡੀ ਗੱਲ ਤੇ ਇਹ ਹੈ, ਜਿਵੇਂ ਡੀਐਸਪੀ ਸਾਹਿਬ ਕਹਿ ਰਹੇ ਨੇ।
ਉਹ ਕਹਿ ਕੇ ਕਹਿੰਦੇ ਮੇਰਾ ਮੇਰੇ ਪਿਓ ਵਾਂਗ ਹੈ ਮੇਰਾ ਉਹੀ ਪਿੱਛ ਪਿੱਛੋਂ ਕੀ ਧਿਆਨ ਰੱਖਦਾ ਸੀ ਸਾਰਾ?
ਵਾਂਗੂ ਹੈ ਜੀ, ਪਿਓ ਵਾਂਗੂ। ਸਰ, ਇੱਥੇ ਘੱਟੋ ਆਂਦਾ ਸੀਗਾ, ਇੱਥੇ ਘਰ ਨਹੀਂ ਆਂਦਾ ਤਾ ਬਹੁਤ ਘੱਟ। ਜਦੋਂ ਕੋਈ ਕੰਮ ਹੀ ਪੈ ਗਿਆ ਜ਼ਰੂਰੀ ਤਾਂ ਆਂਦਾ, ਨਹੀਂ ਨਹੀਂ ਆਂਦਾ ਸੀਗਾ।
ਬੱਚੇ ਆਂਦੇ ਤੇ ਉਹਦੇ।
ਬੱਚੇ ਕਿੰਨੇ ਨੇ ਤੁਹਾਡੇ?
ਬੱਚੇ ਦੋ ਤਿੰਨ ਬੱਚੇ ਸੀਗੇ, ਇੱਕ ਵੱਡੀ ਕੁੜੀ ਸੀ, ਇੱਕ ਕੁੜੀ ਹੋਰ ਹੈ ਤੇ ਇੱਕ ਮੁੰਡਾ ਹੈ ਜੀ।
ਤੇ ਉਹ ਕੁੜੀ ਤੇ ਮੁੰਡਾ ਕਿੱਥੇ ਨੇ?
ਉਹ ਮੇਰੇ ਕੋਲ ਹੈ ਜੀ।
ਤੁਹਾਡੇ ਕੋਲ ਹੀ ਨੇ ਹਲੇ?
ਮੈਂ ਵੀ ਆਊਟ ਹਾਂ।
ਉਹ ਨਹੀਂ ਯਾਦ ਕਰਦੇ ਮੰਮੀ ਕਿੱਥੇ ਨੇ?
ਮੰਮੀ ਸਾਹਮਣੇ ਡੇਲੀ ਕਹਿੰਦੇ ਮੰਮੀ ਕਿੱਥੇ ਹੈ, ਉਹਨਾਂ ਨੂੰ ਮੰਜੇ ਤੇ ਮੰਜੇ ਤੇ ਬਿਠਾ ਕੇ ਮੈਂ ਜਾ ਕੇ ਇੱਥੇ ਹੋਰ ਪੈਂਦਾ ਹੈ ਜੀ।
ਉਹ ਰੋਂਦੇ ਹੋਣੇ ਹੁਣ, ਛੋਟੇ ਨੇ।
ਰੋਂਦੇ ਆ ਸਰ, ਮੰਮੀ ਕਿੱਥੇ ਹੈ ਹੁਣ ਮੈਂ।
ਉਹਨਾਂ ਦਾ ਤੁਹਾਡਾ ਵੀ ਆਂਦਾ ਹੋਣਾ ਕਿ ਮੈਂ ਕੀ ਕਹਾਂ ਕਿ ਕੀ ਕੀ ਹੋਇਆ ਸਾਡੇ ਨਾਲ।
ਸਰ ਮੈਂ ਤਾਂ ਚਲੋ ਹੁਣ ਦਸ ਦਿਨ ਸਾਹਮਣੇ ਛੁੱਟੀ ਦੇ, ਮੈਂ ਮੇਰੇ ਜਾਣ ਤੋਂ ਬਾਅਦ ਮੇਰੇ ਬੱਚਿਆਂ ਦਾ ਕੌਣ? ਮੇਰੇ ਤਾਂ ਘਰੇ ਤਾਲੇ ਲੱਗੇ ਜੀ।
ਸਰ, ਮੇਨ ਗੱਲ ਤਾਂ ਇਹ ਹੈ, ਜਿਵੇਂ ਡੀਐਸਪੀ ਸਾਹਿਬ ਕਹਿ ਰਹੇ ਨੇ ਕਿ ਅਸੀਂ ਕੋਈ ਬੰਦਾ ਇਸ ਪਰਚੇ 'ਚ ਅਰੈਸਟ ਨਹੀਂ ਕੀਤਾ ਹੋਇਆ, ਤਾਂ ਉਹ ਕਿਉਂ, ਮਤਲਬ ਗੁਰਸਿੱਖ ਆਦਮੀ ਨੇ, ਉਹ
ਘ- ਘਰ ਘਰ ਇੱਕ ਵਾਰੀ 'ਚ ਹੀ ਉੱਜੜ ਜਾਂਦਾ ਹੈ।
ਸਹੀ ਗੱਲ ਹੈ।
ਕਿਉਂ ਨਹੀਂ ਨੇਮ ਚੱਕਦੇ ਇਸ ਗੱਲ ਦਾ ਵੀ ਦੋ ਤਰੀਕ ਦਾ ਉਹਨਾਂ ਨੇ ਬਿਠਾ ਰੱਖਿਆ ਹੈ? ਗੁਰ ਡੀਐਸਪੀ ਸਾਹਿਬ ਨੇਮ ਚੱਕ ਦੇਣ ਵੀ ਉਹਨਾਂ ਨੇ ਬੰਦਾ ਭੇਜ।
ਕੁੱਟਿਆ ਜੀ, ਸਾਡੇ ਸਾਹਮਣੇ ਕੁੱਟਿਆ ਉਹਦੇ ਪੱਟਿਆਂ ਨਾਲ, ਡੰਡਿਆਂ ਨਾਲ, ਕਰੰਟ ਲਗਾਇਆ ਗਿਆ ਉਹਦਾ ਦੋ ਤਰੀਕ ਦਾ। ਅੱਜ ਵੀ ਉਹਨੂੰ ਕੋਰਟ 'ਚ ਪੇਸ਼ ਕੀਤਾ ਤੇ ਹੁਣ ਤੱਕ ਉਹਦਾ ਮੈਡੀਕਲ ਨਹੀਂ, ਜੇ ਕਰਾਉਣਾ ਚਾਹੇ ਹੁਣ ਕਰਾ ਸਕਦੇ ਆ ਜੀ। ਪਤਾ ਚੱਲ ਜੋ ਕਿੰਨੇ ਨੀਲ ਪਏ ਆ ਉਹਨਾਂ ਦੇ ਉੱਪਰ।
ਇਹ ਸਾ-
ਇਹ ਉਹ ਬਹੂ ਖੜੀ ਹੈ ਇਹਨਾਂ ਕਾ ਕੋਈ ਬਾਗਲ ਨਹੀਂ, ਕੋਈ ਕੁਛ ਨਹੀਂ, ਕਦੇ ਗਲਤ ਕੋਈ ਬੰਦਾ ਇੱਥੇ ਆਂਦਾ ਨਹੀਂ ਦੇਖਿਆ। ਇੱਧਰ ਯੋ ਆ ਇਸ ਬਾਰ ਗੈਲ ਕੀ ਗੈਲ ਇਹਨਾਂ ਕੀ ਗੈਲ ਲੱਗਦਾ, ਕਦੇ ਕੋਈ ਬੰਦਾ ਬਾਈ ਕਦੇ ਦੇਖਿਆ ਹੀ ਨਹੀਂ ਗਲਤ। ਇੰਨੀ ਚੰਗੀ ਜਨਾਨੀ ਆਪ ਦੇਖ ਕਿਹੋ ਜੇ ਉਹਨੂੰ ਲੱਗੇ। ਹਾਂ, ਔਰ ਬਾਈ ਕਦੇ ਵੀ ਉਹਨੇ ਬਾਹਰ ਨਿਕਲਣਾ ਨਾ, ਬਸ ਐ ਨਿਕਲਾ ਉਹ।
ਹੂੰ
ਹਾਂ, ਜਿਹੜੀ ਨੂੰ ਐਡੇ ਦੁੱਛਣ ਲੱਗ ਗਏ ਅੱਜ।
ਮਤਲਬ ਗਲਤ ਆਰੋਪ ਲਾਏ ਗਏ ਨੇ।
ਹਾਂ, ਕਦੇ ਨਹੀਂ ਬਾਈ ਗਲਤ ਦੇਖੀ ਬੇਟੇ, ਕਦੇ ਵੀ ਨਹੀਂ ਗਲਤ ਦੇਖਿਆ ਉਸਕਾ ਕੋਈ ਕਿਸੇ ਤਰ੍ਹਾਂ।
ਮਤਲਬ ਇਹ ਇਹ ਉਹ ਥਾਂ ਹੈ ਜਿੱਥੇ ਇਹ ਕਹਿ ਰਹੇ ਨੇ ਕਿ ਸੱਪ ਜਿਹੜਾ ਹੈਗਾ ਮਿਲਿਆ ਸੀਗਾ ਤੇ ਸਪੇਰਾ ਬੁਲਾਇਆ। ਉਸ ਤੋਂ ਬਾਅਦ ਇਹ ਦੱਸਦੇ ਨੇ ਕਿ ਬੱਚੀ ਨੂੰ ਸੱਪ ਨੇ ਕੱਟਿਆ ਸੀਗਾ। ਸੱਪ ਕਿਉਂਕਿ ਹਸਪਤਾਲ ਲੈ ਕੇ ਜਾ ਰਹੇ ਸੀ ਕਿ ਰਸਤੇ 'ਚ ਬੱਚੀ ਨੇ ਦਮ ਤੋੜਤਾ, ਕਿਉਂਕਿ ਪਹਿਲਾਂ ਪਰਿਵਾਰ ਨੂੰ ਇਹ ਪਤਾ ਨਹੀਂ ਲੱਗਿਆ ਕਿ ਆਖਿਰਕਾਰ ਕਿਸ ਚੀਜ਼ ਨੇ ਕੱਟਿਆ। ਤੇ ਨਾਲ ਦੇ ਨਾਲ ਉਸ ਤੋਂ ਪਹਿਲਾਂ ਇਹ ਇੱਕ ਧਾਗਾ ਵੀ, ਕਿਉਂਕਿ ਗੁੱਗਾ ਮਾੜੀ ਪੀਰ ਇੱਥੇ ਹੀ ਹੈਗਾ, ਨੇੜੇ ਹੀ ਹੈ, ਉੱਥੇ ਧਾਗਾ ਲਵਾ ਰਹੇ ਸੀਗੇ, ਕਿਉਂਕਿ ਇੱਕ ਪ੍ਰਥਾ ਹੈ ਕਿ ਤੇ ਜਿਹੜਾ ਜ਼ਹਿਰ ਉਹ ਘੱਟ ਹੋ ਜਾਂਦਾ ਹੈ। ਪਰ ਰਸਤੇ 'ਚ ਬੱਚੀ ਨੇ ਦਮ ਤੋੜਤਾ, ਜਿਸ ਤੋਂ ਬਾਅਦ ਇੱਕ ਮਤਲਬ ਅਣਜਾਣ ਇੱਕ ਲੈਟਰ ਚਲਾ ਜਾਂਦਾ ਹੈ ਪੁਲਿਸ ਕੋਲ, ਜਿਸ ਇਹ ਕਿਹਾ ਜਾਂਦਾ ਹੈ ਕਿ ਜਿਹੜੀ ਅ, ਮਹਿਲਾ ਹੈ, ਜਿਹੜੀ ਇਹਨਾਂ ਦੀ ਪਤਨੀ ਹੈ, ਉਹਨਾਂ ਦਾ ਨਜਾਇਜ਼ ਸੰਬੰਧ ਸੀਗੇ ਆਪਣੇ ਜੇਠ ਨਾਲ, ਜਿਸ ਤੋਂ ਬਾਅਦ ਪੁਲਿਸ ਕਾਰਵਾਈ ਕਰਨੀ ਸ਼ੁਰੂ ਕਰ ਦਿੰਦੀ ਹੈ। ਪਰ ਇਹ ਆਰੋਪ ਇਹ ਲਾ ਰਹੇ ਨੇ ਕਿ ਇਹੋ ਜਿਹੀ ਤਾਂ ਕੋਈ ਗੱਲ ਨਹੀਂ ਸੀਗੀ, ਜੇ ਵਾਕਈ ਇਹੋ ਜਿਹੀ ਕੋਈ ਗੱਲ ਹੁੰਦੀ ਤਾਂ ਕੋਈ ਸਾਹਮਣੇ ਆਂਦਾ, ਕੋਈ ਸਾਹਮਣੇ ਨਹੀਂ ਆਇਆ। ਕਿਸੇ ਨੇ ਐਂ ਬਿਨਾਂ ਕਿਸੇ ਨਾਂ ਦੇ ਇਸ ਤਰੀਕੇ ਦੀ ਚਿੱਠੀ ਜਿਹੜੀ ਉਹ ਜਾ ਕੇ ਦੇ ਦਿੱਤੀ, ਜਿਸ ਤੇ ਪੁਲਿਸ ਨੇ ਐਕਸ਼ਨ ਕੀਤਾ। ਤੇ ਫਿਲਹਾਲ ਦੇ ਲਈ ਕਹਿ ਰਹੇ ਨੇ ਕਿ ਜਿਹੜੇ ਮੇਰੇ ਵੱਡੇ ਭਰਾ ਨੇ ਉਹ ਮੇਰੇ ਪਿਓ ਵਾਂਗ ਨੇ, ਜਿਹੜਾ ਸਾਂਭ ਕਰਦੇ ਸੀਗੇ, ਪਰ ਇਹੋ ਜਿਹੇ ਐਲੀਗੇਸ਼ਨ ਲਾ ਕੇ ਇੰਨਾ ਡਰ ਗਏ ਕਿ ਜਿਹੜੇ ਵੱਡੇ ਭਰਾ ਨੇ ਉਹਨਾਂ ਨੂੰ ਜਿਹੜਾ ਅ, ਹਿਰਾਸਤ 'ਚ ਲਿੱਤਾ ਹੋਇਆ ਤੇ ਮੇਰੀ ਵਾਈਫ ਦਾ ਪਤਾ ਨਹੀਂ ਕਿ ਕਿੱਥੇ ਹੈ, ਉਹ ਡਰ ਕੇ, ਜਾਂ ਫਿਰ ਇਹ ਆਰੋਪ ਤੱਕ ਲਾ ਰਹੇ ਨੇ ਕਿ ਪੁਲਿਸ ਨੇ ਉਹਨਾਂ ਨੂੰ ਵੀ ਹਿਰਾਸਤ 'ਚ ਲਿੱਤਾ ਹੋਇਆ ਹੋਏਗਾ।